ਚੱਲ।
ਹੈਲੋ ਜੀ।
ਸਤਿ ਸ੍ਰੀ ਅਕਾਲ ਜੀ।
ਦੇਖੋ, ਅੱਜ ਰਾਜ ਦੀਆਂ ਦੋ ਫੋਟੋਸ ਮੈਂ ਡਾਲੀਆਂ ਨੇ। ਇੱਕ ਫੋਟੋ ਵਿੱਚ ਰਾਜ ਨੂੰ ਮੈਂ ਹਸਾ ਦਿੱਤਾ, ਕੋਈ ਯੋਗ ਕੀਤਾ ਸੀ ਮੈਂ, ਔਰ ਦੂਸਰੀ ਫੋਟੋ 'ਚ ਰਾਜ ਸੋਚਾਂ ਵਿੱਚ ਪੈ ਗਈ ਕਿ ਮੈਂ ਹੱਸੀ ਕਿਸ ਤਰ੍ਹਾਂ ਦੀ, ਹੱਸੀ ਕਿਉਂ। ਮੈਨੂੰ ਕੀ ਕਹਿ ਰਹੀ ਰਾਜ ਪਤਾ? ਰਾਜ ਮੈਨੂੰ ਕਹਿ ਰਹੀ ਆ, ਮੈਨੂੰ ਅੱਜ ਚਾਰ ਦਿਨ ਹੋ ਚੱਲੇ ਰੋਂਦੀ ਨੂੰ। ਤੇ ਮੈਂ ਕਿਹਾ, ਕਿਉਂ, ਤੂੰ ਕਿਉਂ ਰੋ ਕਿਉਂ ਰਹੀ ਆ? ਤੇ ਰਾਜ ਕਹਿੰਦੀ ਕਿ ਮੈਂ ਇਸ ਤਰ੍ਹਾਂ ਹੀ ਰੋ ਰਹੀ ਆ ਕਿ ਮੈਂ ਆਪਣੇ ਕਰਮਾਂ ਨੂੰ। ਤੇ ਤੁਹਾਨੂੰ ਪਤਾ ਮੈਂ ਇਹਨੂੰ ਕੀ ਕਿਹਾ? ਕਰਮ ਬਗੈਰ ਕਿਸਮਤ ਨਹੀਂ, ਕਿਸਮਤ ਬਗੈਰ ਕਰਮ ਨਹੀਂ, ਕੋਈ ਚੱਲ ਕੇ ਕਿਸੇ ਦੇ ਘਰ ਨਹੀਂ ਆਂਦਾ, ਖੁਦ ਆਪਣੇ ਆਪ ਨੂੰ ਖਿੱਚ ਲਿਆਂਦਾ। ਕਿਉਂ ਰਾਜ, ਸਹੀ ਹੈ ਨਾ?
ਸਹੀ।
ਅਸ ਅਸ ਠੀਕ ਹੈ ਰਾਜ, ਥੋੜੀ ਦੇਰ ਪਹਿਲਾਂ ਅਸੀਂ ਕਿੰਨਾ ਫਨ ਕਰ ਰਹੇ ਸੀ।
ਹਾਂਜੀ।
ਹੱਸ ਹੱਸ ਵਾਲੀਆਂ ਗੱਲਾਂ ਕਰ ਰਹੇ ਸੀ।
ਹਾਂਜੀ।
ਹਨਾ? ਤੇ ਤੈਨੂੰ ਪਤਾ ਹੈ, ਕੁਝ ਵੀਡੀਓਜ਼ ਰਾਜ ਦੀਆਂ ਨਾ ਇਸ ਤਰ੍ਹਾਂ ਦੀਆਂ ਆ ਰਹੀਆਂ ਸੀ। ਰਾਜ ਵੀਡੀਓਜ਼ ਦੇਖ ਦੇਖ ਕੇ ਕਹਿ ਰਹੀ ਸੀ, ਮੋਨਿਕਾ, ਕਾਫੀ ਟਾਈਮ ਹੋ ਗਿਆ ਮੈਂ ਨਾ ਫੋਨ ਨਹੀਂ ਕਦੀ ਦੇਖਿਆ, ਤੇ ਮੈਂ ਤਾਂ ਫੋਨ ਮੇਰੇ ਕੋਲ ਹੈਗਾ ਵੀ ਨਹੀਂ। ਤੇ ਰਾਜ ਨੂੰ ਮੈਂ ਬਹੁਤ ਜਲਦੀ ਫੋਨ ਲੈ ਕੇ ਦਵਾਂਗੀ, ਕਿਉਂਕਿ ਰਾਜ ਨੂੰ ਫੋਨ ਟੱਚ ਨਹੀਂ ਚਲਾਉਣਾ ਆਉਂਦਾ, ਤੇ ਇਸ ਲਈ ਹਲਕਾ ਹਲਕਾ ਇਹਨੂੰ ਥੋੜਾ ਜਿਹਾ ਪਹਿਲਾਂ ਜਾਚ ਸਿਖਾਵਾਂਗੇ ਫੋਨ ਕਿਸ ਤਰ੍ਹਾਂ ਚਲਾਈਦਾ ਹੈ। ਤੇ ਰਾਜ ਮੈਨੂੰ ਕਹਿ ਰਹੀ ਸੀ, ਹਾਏ ਕਿੰਨਾ ਵਧੀਆ ਲੱਗ ਰਿਹਾ ਫੋਨ ਦੇ ਵਿੱਚ ਇੰਨਾ ਕੁਝ ਮਤਲਬ ਆਉਂਦਾ ਤੇ ਨਜ਼ਰ। ਤੇ ਤੁਹਾਨੂੰ ਪਤਾ ਉੱਥੇ ਨਾ ਦੋ ਨਾ ਵੀਡੀਓਜ਼ ਚੱਲ ਰਹੀਆਂ ਸੀ ਦੋਨੋਂ ਲੜਕੀਆਂ ਦੀਆਂ, ਤੇ ਉਹਨਾਂ ਲੜਕੀਆਂ ਦੋਵਾਂ ਨੇ ਸ਼ਾਦੀ ਕੀਤੀ। ਤੇ ਮੈਂ ਰਾਜ ਨੂੰ ਕਹਿ ਰਹੀ, ਮੈਂ ਕਿਹਾ, ਰਾਜ ਆ ਦੇਖ ਲੈ, ਹਸਬੈਂਡ ਵਾਈਫ ਬਣੇ ਹੋਈ। ਪਰ ਰਾਜ ਮੈਨੂੰ ਕਹਿੰਦੀ, ਇਹ ਤੇ ਲ- ਜਨਾਨੀ ਹੈਗੀ ਹੈ। ਮੈਂ ਕਿਹਾ ਅੱਜ ਕੱਲ ਸਮਾਰਟ ਚੀਜ਼ਾਂ ਹੋ ਗਈਆਂ, ਸਮਾਰਟ ਟਾਈਮ ਹੋ ਗਿਆ, ਸਮਾਰਟ ਸਮਾਂ ਹੋ ਗਿਆ, ਵਕਤ ਕਿਤੇ ਦਾ ਕਿਤੇ ਪਹੁੰਚ ਚੁੱਕਿਆ, ਤੂੰ ਅਜੇ ਵੀ ਮੈਂ ਕਿਹਾ ਉਸੇ ਪਿੰਡ ਦੇ ਵਿੱਚ ਤੁਰੀ ਫਿਰਦੀ ਆ। ਹਨਾ ਰਾਜ, ਸਹੀ ਕਿ ਗਲਤ?
ਸਹੀ, ਸਹੀ।
ਤੇ ਇਸ ਲਈ ਜਿਸ ਕਾਰਨ ਰਾਜ ਨੂੰ ਨਾ ਥੋੜਾ ਹਾਸਾ ਆ ਗਿਆ। ਤੇ ਹੁਣ ਵੀ ਮੈਂ ਔਰ ਰਾਜ ਬੈਠੇ ਹੋਏ ਸੀ ਤੇ ਕੁਝ ਗੱਲਾਂ ਬਾਤਾਂ ਕਰ ਰਹੇ ਸੀ ਆਪਣੀਆਂ ਸਾਂਝੀਆਂ, ਤੇ ਬੱਚਿਆਂ ਨੂੰ ਅਸੀਂ ਸਵਾ ਦਿੱਤਾ ਹੋਇਆ, ਵਿਦਿਆ ਸੋਈ ਹੋਈ ਹੈ ਤੇ ਰਾਜ ਦਾ ਬੇਟਾ ਔਰ ਬੇਟੀ ਉੱਪਰ ਸੋਏ ਹੋਏ ਨੇ। ਤੇ ਫਿਰ ਮੈਂ ਔਰ ਰਾਜ ਨੇ ਚਾਹ ਦਾ ਕੱਪ ਪੀਤਾ, ਤੇ ਰਾਜ, ਚਾਹ ਪੀ ਕੇ ਥੋੜਾ ਵਧੀਆ ਲੱਗਦਾ ਹੈ ਨਾ?
ਹਾਂਜੀ।
ਤੇ ਤੁਹਾਨੂੰ ਪਤਾ ਹੈ ਬਹੁਤ ਸਾਰੇ ਅੱਜ ਕੰਮ ਕੰਪਲੀਟ ਹੋਏ ਨੇ, ਕੱਪੜੇ ਵਾਸ਼ਿੰਗ ਉਹ ਵੀ ਫ੍ਰੀ ਹੋ ਗਏ। ਤੇ ਹੁਣ ਅਸੀਂ ਗੱਪਾਂ ਛੱਪਾਂ ਮਾਰ ਰਹੇ ਸੀ ਤੇ ਰਾਜ ਨੂੰ ਮੈਂ ਦੱਸਿਆ, ਚਲੋ ਰਾਜ, ਤੁਸੀਂ ਫੈਮਿਲੀ ਪਰਿਵਾਰ ਨੂੰ ਮਿਲੋ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਿਆ ਕਰੋ, ਤੇ ਬਹੁਤ ਜਲਦੀ ਰਾਜ ਨੂੰ ਵੀ ਤੁਸੀਂ ਅੱਛਾ ਅੱਛਾ ਸਪੋਰਟ ਦਿਵੋ, ਅੱਛਾ ਕਮੈਂਟਸ ਦਿਵੋ, ਤਾਂ ਕਿ ਰਾਜ ਤੁਹਾਡੇ ਨਾਲ ਹਰ ਜਗ੍ਹਾ ਤੇ ਹਰ ਚੈਨਲ 'ਤੇ ਜੁੜ ਸਕੇ ਤੇ ਹਰ ਇੱਕ ਗੱਲਾਂ ਨੂੰ ਸਾਂਝਾ ਕਰ ਸਕੇ। ਕੁੜੀ ਬਹੁਤ ਧੀਰਤ ਵਾਲੀ ਹੈ, ਕੁੜੀ ਬਹੁਤ ਮਨ ਦੀ ਸਾਫ਼ ਹੈ, ਸਿਰਫ ਫਰਕ ਇੰਨਾ ਹੈ ਕਿ ਮੂੰਹ ਦੀ ਬੜਬੋਲੀ ਹੈ, ਢਿੱਡ 'ਚ ਇਹਦੇ ਕੁਛ ਨਹੀਂ ਹੈ। ਕਿਉਂ ਰਾਜ?
ਹਾਂਜੀ।
ਸਹੀ ਗੱਲ ਕਹੀ ਨਾ?
ਸਹੀ, ਸਹੀ।
ਤੇ ਰਾਜ, ਤੁਸੀਂ ਕੁਛ ਇਹਨਾਂ ਬਾਰੇ ਕੁਛ ਦੱਸੋ। ਤੁਹਾਨੂੰ ਪਰਿਵਾਰ ਫੇਸਬੁੱਕ ਵੱਲੋਂ ਇੰਨੇ ਕਮੈਂਟ ਆ ਰਹੇ, ਇੰਨੇ ਮੈਸੇਜ ਆ ਰਹੇ ਕੱਲ੍ਹ ਦੇ, ਤੇ ਤੁਸੀਂ ਇਹਨਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ? ਇਹਨਾਂ ਦੀ ਕੁਛ ਕੁਛ ਬੋਲ ਤੁਹਾਡੇ ਕੋਲ ਇਹਨਾਂ ਵਾਸਤੇ ਹੋਣਗੇ ਹੀ ਕੁਛ ਤੇ, ਮਤਲਬ ਜਿੱਦਾਂ ਮੈਨੂੰ ਮਤਲਬ ਤੁਸੀਂ ਸਪੋਰਟ ਕਰੋ ਜਾਂ ਮੋਨਿਕਾ ਮੈਮ ਦੇ ਚੈਨਲ ਤੋਂ ਵੱਧ ਤੋਂ ਵੱਧ ਮੈਨੂੰ ਸ਼ੇਅਰਸ ਕਰੋ ਤਾਂ ਕਿ ਮੇਰੀ ਵੀਡੀਓਜ਼ ਵੱਧ ਤੋਂ ਵੱਧ ਪਹੁੰਚ ਸਕੇ। ਕੁਛ ਇਸ ਤਰ੍ਹਾਂ ਦੀ ਗੱਲਬਾਤ ਤੁਸੀਂ ਦੇਣਾ ਚਾਹੁੰਦੇ ਹੋ ਇਹਨਾਂ ਨੂੰ?
ਹਾਂਜੀ।
ਕੀ ਦੇਣਾ ਚਾਹੁੰਦੇ ਹੋ? ਬੋਲੋ, ਖੁੱਲ ਕੇ ਬੋਲੋ ਰਾਜ।
ਮੈਂ ਚਾਹੁੰਦੀ ਹਾਂ ਵੀ ਮੋਨਿਕਾ ਦੀਦੀ ਵੱਲੋਂ ਮੇਰੇ ਕਮੈਂਟਸ ਔਰ ਚੈਨਲ ਮੇਰੇ ਅਗਾਂਹ ਵੱਧ ਸਕਣ।
ਬਿਲਕੁਲ, ਇਹਦਾ ਕਹਿਣਾ ਆਇਆ ਵਾ ਕਿ ਮਤਲਬ ਜੋ ਮੇਰੀ ਖੁਦ ਦੀ ਵੀਡੀਓਸ ਹੈ ਉਹ ਫੇਸਬੁੱਕ ਰਾਹੀਂ, ਤੇ ਤਾਂ ਕਿ ਉਹ ਵੱਧ ਤੋਂ ਵੱਧ ਤੁਸੀਂ ਪਹੁੰਚਾਓ ਕਿ ਔਰ ਵੀ ਜ਼ਿਆਦਾ ਮੈਂ ਫੈਮਿਲੀ ਵੱਲ ਪਹੁੰਚ ਸਕਾਂ ਤੇ ਜਿਹੜਾ ਕਿ ਮੈਨੂੰ ਪਰਿਵਾਰ ਵੱਲੋਂ ਵਧੀਆ ਸਪੋਰਟ ਤੇ ਵਧੀਆ ਕਮੈਂਟਸ ਮਿਲ ਸਕਣ।
ਹਾਂਜੀ।
ਤੇ ਜਲਦੀ ਤੋਂ ਜਲਦੀ ਰਾਜ ਦੇ ਹਸਬੈਂਡ ਅੱਜ ਨਹੀਂ ਆਉਣਗੇ, ਕੱਲ੍ਹ ਨਹੀਂ ਆਉਣਗੇ, ਛੇ ਮਹੀਨਿਆਂ ਨੂੰ ਨਹੀਂ ਆਉਣਗੇ, ਕਦੀ ਤਾਂ ਆਏਗਾ ਨਾ, ਕਿਉਂ ਰਾਜ?
ਹਾਂਜੀ ਹਾਂਜੀ।
ਤੇ ਰਾਜ ਦਾ ਮੰਨਣਾ ਹੈ ਕਿ ਮੈਂ ਮਤਲਬ ਇਸ ਜਗ੍ਹਾ ਤੇ ਹੀ ਰਹਿਣਾ ਚਾਹੁੰਦੀ, ਇਸ ਹਸਬੈਂਡ ਕੋਲ ਹੀ ਰਹਿਣਾ ਚਾਹੁੰਦੀ ਹਾਂ, ਸਿਰਫ ਹਲਕੇ 'ਚ ਜਿਹੜੇ ਮਸਲੇ ਆ ਉਹ ਮੇਰੇ ਹੱਲ ਹੋਣੇ ਚਾਹੀਦੇ ਆ, ਹਨਾ ਰਾਜ?
ਹਾਂਜੀ।
ਬਾਕੀ ਰਾਜ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਥੋੜਾ ਸਮਾਈਲ ਕਰਕੇ ਇਹਨਾਂ ਨੂੰ ਬੋਲੋ, ਹੱਸ ਕੇ।
ਹਾਂਜੀ। ਮੈਂ ਇਹੀ ਚਾਹੁੰ ਕਹਿਣਾ ਚਾਹੁੰਦੀ ਹਾਂ ਵੀ ਮਤਲਬ ਮੇਰੇ ਹਸਬੈਂਡ ਨਾ ਇੱਥੇ ਰਹਿਣ ਮੇਰੇ ਕੋਲ ਹੀ।
ਠੀਕ ਹੈ, ਤੇਰੇ ਕੋਲ ਠੀਕ ਹੈ।
ਹਾਂਜੀ ਹਾਂਜੀ। ਵੀ ਉੱਥੇ ਨਾ ਜਾਣਾ ਚਾਹਵੇ ਆਪਣੇ ਪਿੰਡ 'ਚ, ਵੀ ਸ਼ਹਿਰ ਦੇ ਵਿੱਚ ਰਵੇ।
ਪਰ ਬੱਚੂ, ਉੱਥੇ ਤੁਹਾਡਾ ਆਪਣਾ ਪਿੰਡ ਹੈ, ਤੁਸੀਂ ਆਪਣੇ ਪਿੰਡ 'ਚ ਰਹੋ।
ਉਹ ਪਿੰਡ ਨਹੀਂ ਆ, ਉਹ ਆਏ ਆ ਉੱਥੋਂ ਪੱਟੀ ਤੋਂ ਆਏ ਆ ਤੇ ਇੱਥੇ ਆਣ ਕੇ ਜਗ੍ਹਾ ਲਈ ਉਹਨਾਂ।
ਹੂੰ ਪਰ ਪੁੱਤਰ, ਉਹ ਵੀ ਹੈ ਨਾ, ਅਸੀਂ ਕਿਰਾਇਆ ਭਾੜਾ ਤੋਂ ਬਚਾਂਗੇ, ਜੇ ਆਪਣੇ ਘਰ ਵਿੱਚ ਹੀ ਚੱਲ ਜਾਈਏ ਤਾਂ ਉਹ ਜ਼ਿਆਦਾ ਵਧੀਆ ਨਹੀਂ ਸੈਟਿੰਗ?
ਹਾਂਜੀ। ਹੂੰ। ਉੱਥੇ ਰਹਿਣ ਨੀ ਦਿੰਦੇ ਦੀਦੀ, ਲੜਾਈ ਝਗੜਾ ਫੇਰ ਨਹੀਂ ਹਟਦਾ।
ਠੀਕ ਹੈ।
ਹਾਂਜੀ।
ਬਾਕੀ ਦੇਖੋ, ਰਾਜ ਨੂੰ ਮੈਂ ਇੱਕੋ ਗੱਲ ਸਮਝਾਈ ਹੈ, ਬੱਚੇ ਅੱਜ ਨਹੀਂ ਕੱਲ੍ਹ ਨਹੀਂ, ਛੇ ਮਹੀਨਿਆਂ ਨੂੰ ਕਿਤੇ ਨਾ ਕਿਤੇ ਤੇ ਆਏਗਾ ਹੀ ਨਾ।
ਹਾਂਜੀ।
ਕਿੰਨੀ ਦੇਰ ਤੱਕ ਜਨਾਨੀ ਬੰਦੇ ਬਗੈਰ ਤੇ ਬੰਦਾ ਜਨਾਨੀ ਬਗੈਰ ਗੁਜ਼ਾਰਾ ਕਰ ਲੇਗਾ? ਕਿੰਨੇ ਟਾਈਮ ਤੱਕ ਗੁਜ਼ਾਰਾ ਕਰ ਲੇਗਾ, ਹਨਾ ਰਾਜ?
ਨਹੀਂ ਜੀ ਹੁੰਦਾ।
ਹਾਂਜੀ।
ਆਪਣਾ ਬੰਦਾ ਆਪਣਾ ਹੀ ਹੁੰਦਾ ਹੈ ਦੀਦੀ।
ਹਾਂ, ਆਪਣਾ ਆਪਣਾ ਹੀ ਹੁੰਦਾ ਤੇ ਬਾਹਰ ਦਾ ਬਾਹਰ ਦਾ ਹੀ ਰਹਿੰਦਾ, ਕਿਉਂ ਰਾਜ?
ਹਾਂਜੀ। ਹਾਂਜੀ ਹਾਂਜੀ।
ਔਰ ਵੈਸੇ ਵੀ ਰਾਜ, ਉਹਦਾ ਤੁਹਾਡਾ ਪੂਰਾ ਹੱਕ ਹੈ, ਕਿਉਂਕਿ ਤੁਸੀਂ ਲਾਵਾਂ ਲੈ ਕੇ ਗਏ ਹੋ ਗੁਰਦੁਆਰੇ ਵਿੱਚ, ਫਿਰ ਸੌ ਸੱਤ ਫੇਰੇ ਦਵਾਏ ਨੇ, ਸੌ ਆਪਣੇ ਰਸਮ ਰਸਮਾਂ ਨਿਭਾਈਆਂ ਨੇ।
ਹਾਂਜੀ ਹਾਂਜੀ। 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 ਵੇਖੋ, ਮੇਰੀ ਸੱਸ ਨੇ ਆਪਣੀ ਮਰਜ਼ੀ ਨਾਲ ਪਸੰਦ ਕੀਤਾ ਤੇ ਮੇਰੀ ਸੱਸ ਦੇ ਥਰੂ ਹੀ ਹੋਇਆ ਸਾਰਾ ਕੁਛ ਹੀ।
ਹਾਂ
ਨਾ ਮੇਰਾ ਭੈਣ ਭਰਾ ਵਿੱਚ ਪਿਆ ਤੇ ਨਾ ਕੋਈ ਵੀ, ਸਿਰਫ ਆਪ- ਮੇਰੀ ਮਨਪਸੰਦ ਨਾਲ ਮੇਰੀ ਸੱਸ ਨੇ ਆਪੇ ਵੇਖਿਆ, ਆਪੇ ਸਾਰਾ ਕੁਝ ਕੀਤਾ ਮੇਰਾ।
ਹਾਂ, ਬਿਲਕੁਲ।
ਹਾਂਜੀ।
ਤੇ ਇਸ ਲਈ ਰਾਜ ਨੂੰ ਅੱਜ ਤੋਂ ਬਾਅਦ ਮੈਂ ਕੋਸ਼ਿਸ਼ ਇੱਕ ਸੌ ਦਸ ਪਰਸੈਂਟ ਕਰਾਂਗੀ ਕਿ ਇਹਨੂੰ ਹਮੇਸ਼ਾ ਮੈਂ ਖੁਸ਼ ਰੱਖਾਂ, ਹਸਾਉਂਦੀ ਰਵਾਂ ਤੇ ਵੱਧ ਤੋਂ ਵੱਧ ਰਾਜ ਨੂੰ ਆਪਣੇ ਨਾਲ ਜੋੜ ਕੇ ਰੱਖਾਂ, ਕਿਉਂਕਿ ਮੈਂ ਨਹੀਂ ਚਾਹੁੰਦੀ ਜਿਹੜਾ ਇਨਸਾਨ ਪਹਿਲਾਂ ਹੀ ਪਰੇਸ਼ਾਨ ਹੈ, ਦੁਖੀ ਹੈ, ਉਹਨੂੰ ਬਾਰ-ਬਾਰ ਇਸ ਚੀਜ਼ ਦਾ ਰਿਲੀਜ਼ ਕਰਵਾਇਆ ਜਾਏ ਕੋਈ ਇਸੇ ਚੀਜ਼ ਨੂੰ ਵੀ ਲੈ ਕੇ। ਤੇ ਇਸ ਲਈ ਸਿਰਫ ਇਹਨੂੰ ਮੈਂ ਇੱਕ ਹੀ ਹੌਸਲਾ ਦਿੰਦੀ ਹਾਂ, ਰਾਜ ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨਹੀਂ, ਕਿਤੇ ਨਾ ਕਿਤੇ ਤੇ ਉਹ ਵਾਪਸ ਆਏਗਾ ਹੀ। ਕਿਉਂਕਿ ਜਦੋਂ ਦੀ ਰਾਜ ਮੇਰੇ ਕੋਲ ਆਏ ਨੇ, ਉਸ ਤੋਂ ਬਾਅਦ ਰਾਜ ਨੇ ਇੱਕੋ ਹੀ ਗੱਲ ਕਹੀ ਹੈ, ਮੋਨਿਕਾ, ਕਿਤੇ ਨਾ ਕਿਤੇ ਮੇਰਾ ਧਿਆਨ ਉੱਧਰ ਹੀ ਹੈ, ਪਰਿਵਾਰ ਵੱਲ ਹੀ ਹੈ। ਤੇ ਚਲੋ ਪਰਿਵਾਰ ਵੱਲ ਹੁੰਦਾ ਵੀ, ਐਸੀ ਗੱਲ ਨਹੀਂ ਕਿ ਪਰਿਵਾਰ ਵੱਲ ਧਿਆਨ ਨਹੀਂ ਹੁੰਦਾ। ਤੇ ਬਾਕੀ ਜਿਹੜਾ ਮੇਰਾ ਫੋਨ ਹਿੱਲ ਰਿਹਾ, ਮੇਰਾ ਹੈਂਡਸ ਬਹੁਤ ਜ਼ਿਆਦਾ ਦਰਦ ਹੋਣ ਲੱਗ ਪਿਆ, ਕਿਉਂਕਿ ਮੈਂ ਅੰਬਰੇਲਾ ਫੋਨ, ਦੂਸਰਾ ਅੰਬਰੇਲਾ ਲਗਾ ਕੇ ਜਿਹੜਾ ਫੋਨ ਨੂੰ ਸੈੱਟ ਕਰਦੇ ਨੇ, ਉਹ ਮੈਂ ਨਹੀਂ ਕਰ ਪਾਈ, ਤੇ ਮੈਂ ਹੈਂਡਸ ਨਾਲ ਹੀ ਆਪਣਾ ਜੋ ਕੀ ਹੈ ਵੀਡੀਓ ਨੂੰ ਰੈਡੀ ਕਰ ਰਹੀ ਹਾਂ। ਤੇ ਬਾਕੀ ਤੁਸੀਂ ਰਾਜ ਨੂੰ ਕਮੈਂਟਸ ਰਾਹੀਂ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰਸ ਕਰੋ, ਤਾਂ ਕਿ ਰਾਜ ਦੀ ਜੋ ਫੈਮਿਲੀ ਆ ਉਹ ਕਿਤੇ ਨਾ ਕਿਤੇ ਰਾਜ ਨੂੰ ਬੈਲੈਂਸ ਔਰ ਸਪੋਰਟ ਕਰ ਸਕੇ। ਠੀਕ ਹੈ ਨਾ ਰਾਜ?
ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਬੁਲਾ ਓਕੇ ਜੀ, ਧੰਨਵਾਦ, ਸ਼ੁਕਰੀਆ ਜੀ, ਟੇਕ ਕੇਅਰ।
ਸਤਿ ਸ਼੍ਰੀ ਅਕਾਲ ਜੀ। ਓਕੇ।